ਅੰਕੁਸ਼ ਪੜ੍ਹਨਾ ਨਾ, ਆਓ।
ਲਓ ਜੀ, ਸਾਡਾ ਲੇਡੀ।
ਸਾਰੇ ਡਾਕਟਰਸ ਆ ਗਏ ਔਰ ਉਹ ਕਾਕਾ ਜਾ। ਸੋਨਾ ਮੈਂ ਇਧਰ।
ਹਾਂ, ਇਹ
ਠੀਕ, ਠੀਕ।
ਪਹਿਲੇ ਤਾਂ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਕਰਮ ਗੰਡੋਤਰਾ, ਆਲ ਇੰਡੀਆ ਹਿੰਦੂ ਏਕਤਾ ਮੰਚ ਦਾ ਰਾਸ਼ਟਰੀ ਅਧਿਅਕਸ਼। ਅੱਜ ਤੁਹਾਡੇ ਨਾਲ ਜਿਹੜੇ ਰਾਸ਼ਟਰੀ ਦੇ ਮਹਾਸਚਿਵ ਜੀ ਹੈ ਵਿਕਾਸ ਵਰਮਾ ਜੀ, ਸਾਡੇ KI memorial charitable hospital ਦੇ ਓਨਰ ਹੈ ਅਮਨਜੀਤ ਸਿੰਘ ਸਹੋਤਾ ਜੀ ਔਰ ਮਹੰਤ ਪ੍ਰਤਾਪ ਸਿੰਘ ਜੀ ਦੇ ਪੂਰੇ ਸਮਰਥਨ ਦੇ ਨਾਲ ਇੱਕ ਚੈਰੀਟੇਬਲ ਹਸਪੀਟਲ ਖੋਲ੍ਹਿਆ ਗਿਆ ਵਾ। ਔਰ ਅਸੀਂ ਜਨਤਾ ਨੂੰ ਇਹ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਵੱਲੋਂ ਇੱਕ ਆਪਣੇ ਜਿਹੜੇ ਮਾਂ-ਬਾਪ ਦੀ ਯਾਦ ਦੇ ਵਿੱਚ ਇਹ ਚੈਰੀਟੇਬਲ ਹਸਪੀਟਲ ਖੋਲ੍ਹਿਆ ਗਿਆ, ਜਿਹਦੇ ਵਿੱਚ ਜਿਹੜੀ ਫੈਸਿਲਿਟੀਜ਼ ਹੈ ਸਕਿਨ, ਡੈਂਟਲ, ਗਾਇਨੀਜ਼, ਆਈਸ ਔਰ ਜਿਹੜੀ ਟਾਈਮਿੰਗ ਹੈ ਉਹ 9 ਤੋਂ 8 ਦੀ ਹੈ। ਔਰ ਇੱਥੇ ਮੈਨੂੰ ਇਹ ਕਹਿਣ ਦੀ ਬੜੀ ਖੁਸ਼ੀ ਹੈ ਕਿ ਅੱਜ ਦੇ ਯੁੱਗ ਦੇ ਵਿੱਚ ਵੀ ਅੱਜ ਦੇ ਇਹੋ ਜਿਹੇ ਲੋਕ ਹੈ ਜਿਹੜੇ ਆਪਣੀ ਮਾਂ-ਬਾਪ ਦੀ ਯਾਦ ਦੇ ਵਿੱਚ ਇੱਕ ਚੈਰੀਟੇਬਲ ਹਸਪੀਟਲ ਖੋਲ੍ਹ ਰਹੇ ਆ ਔਰ ਬੜੇ ਇੱਕ ਮਿਨੀਮਮ ਰੇਟ ਦੇ ਉੱਤੇ ਜਿਹੜੀ ਇਹਨਾਂ ਨੇ ਹਸਪੀਟਲ ਨੂੰ ਖੋਲ੍ਹਿਆ ਵਾ। ਔਰ ਹਿੰਦੂ ਏਕਤਾ ਮੰਚ ਹਮੇਸ਼ਾ ਹੀ ਆਪਣੇ ਸਮਾਜ ਲਈ ਔਰ ਇਹਨਾਂ ਲੋਕਾਂ ਨੂੰ ਅੱਗੇ ਲਿਆਉਣ ਲਈ ਹਮੇਸ਼ਾ ਖੜ੍ਹੀ ਹੈ। ਔਰ ਇਹਨਾਂ ਵਿੱਚ ਇੱਕ ਬਹੁਤ ਵਧੀਆ ਹੋਰ ਕੀਤਾ ਇਹਨਾਂ ਨੇ ਕਿ 15 ਤੋਂ 20 ਜਿਹੜੀਆਂ ਮੈਡੀਸਿਨਸ ਹੈ ਉਹ ਇਹਨਾਂ ਨੂੰ ਫ੍ਰੀ ਜਿਹੜੀ ਪੇਸ਼ੈਂਟ ਨੂੰ ਉਪਲਬਧ ਕਰਾਈਆਂ ਜਾ ਰਹੀਆਂ ਵਾ। ਅਸੀਂ ਜਨਤਾ ਨੂੰ ਇਹ ਅਵੇਅਰ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਆਪਣਾ ਜਿਹੜਾ ਕੋਈ ਮਿਡਲ ਕਲਾਸ ਹੈ, ਕਿਸ ਤਰ੍ਹਾਂ ਵੀ ਹੈ, ਉਹ ਚੈਰੀਟੇਬਲ ਕਲੱਬ ਦੇ ਵਿੱਚ ਆ ਕੇ ਆਪਣਾ ਇਲਾਜ ਕਰਾ ਸਕਦਾ ਵਾ ਇੱਕ ਬਹੁਤ ਮਿਨੀਮਮ ਰੇਟ ਦੇ ਉੱਤੇ। ਉਹ 4 ਮਹੀਨਿਆਂ ਬਾਅਦ ਇੱਥੇ ਇੱਕ ਸਰਜਰੀ ਵੀ ਚਾਲੂ ਹੋ ਰਹੀ ਹੈ। ਹਿੰਦੂ ਏਕਤਾ ਮੰਚ ਜਦੋਂ ਇਹ ਸਰਜਰੀ ਕਰਨਗੇ, ਆਪਣੇ ਉਪਰਾਲੇ ਦੇ ਵਿੱਚ ਵੀ, ਆਪਣੇ ਫੰਡ ਦੇ ਵਿੱਚੋਂ ਵੀ ਇੱਕ ਚੈੱਕ ਇਹਨਾਂ ਨੂੰ ਜ਼ਰੂਰ ਦੇਵੇਗੀ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਵਿਕਾਸ ਵਰਮਾ, ਇੰਡੀਆ ਹਿੰਦੂ ਏਕਤਾ ਮੰਚ ਤੋਂ ਜਨਰਲ ਸੈਕਟਰੀ। ਅੱਜ ਇੱਕ ਬੜਾ ਹੀ ਖੁਸ਼ੀ ਦਾ ਦਿਹਾੜਾ ਹੈ ਕਿ ਮਹੰਤ ਦੇ ਨਾਲ ਇੱਕ KI memorial charitable hospital ਦਾ ਉਦਘਾਟਨ ਹੋਣ ਜਾ ਰਿਹਾ, ਜਿਹਦੇ ਮੇਨ ਸੰਸਥਾਪਕ ਅਮਨਜੀਤ ਸਿੰਘ ਸਚਦੇਵਾ ਜੀ ਨੇ। ਇਹਨਾਂ ਨੇ ਬਹੁਤ ਹੀ ਵਧੀਆ ਇੱਕ ਕੰਮ ਕੀਤਾ, ਜੋ ਕਿ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਦਾ ਇਲਾਜ ਨਹੀਂ ਹੋ ਸਕਦਾ, ਉਹ ਹੁਣ ਬਹੁਤ ਇੱਕ ਸੌਖਾ ਕੰਮ ਹੋ ਜਾਏਗਾ। ਸਾਡੇ ਖਾਸ ਕਰਕੇ ਆਹ ਗੋਪਾਲ ਨਗਰ 1 ਨੰਬਰ ਗਲੀ 'ਚ ਵਿੱਚ ਚੈਰੀਟੇਬਲ ਹਸਪੀਟਲ ਖੋਲ੍ਹਿਆ। ਇੱਥੇ ਕਈਆਂ ਨੂੰ ਫ੍ਰੀ ਦਵਾਈ ਮਿਲੇਗੀ ਔਰ ਜਿਹੜੀਆਂ ਦਵਾਈਆਂ ਬਾਜ਼ਾਰੋਂ ਲੋਕੀ ਲੈਂਦੇ ਨੇ, ਉਹ ਵੀ 20-25% ਜਿਹੜਾ ਲੈਸ ਦੇ ਉੱਤੇ ਮਿਲੇਗੀ।
ਮੈਂ ਅਮਨਜੀਤ ਸਿੰਘ ਸਚਦੇਵਾ ਅੱਜ ਇੱਥੇ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਆਪਣੇ ਮਾਂ-ਬਾਪ ਦੀ ਯਾਦ ਦੇ ਵਿੱਚ KI memorial charitable hospital, ਗਲੀ ਨੰਬਰ 1, ਗੋਪਾਲ ਨਗਰ ਵਿਖੇ ਅਸੀਂ ਸ਼ੁਰੂਆਤ ਸ਼ੁਰੂ ਕੀਤਾ ਹੈ, ਜੋ ਕਿ ਪਿਛਲੇ 8 ਮਹੀਨਿਆਂ ਤੋਂ ਸਫਲਤਾਪੂਰਵਕ ਮਹੰਤ ਪ੍ਰਤਾਪ ਦਾਸ ਜੀ ਦੀ ਭਰਪੂਰ ਸਪੋਰਟ ਦੇ ਨਾਲ ਚੱਲ ਰਿਹਾ ਹੈ। ਤੇ ਅਸੀਂ ਇੱਥੇ physiotherapy, skin, general, gynae, eyes ਤੇ ਡੈਂਟਲ ਦਾ ਜਿਹੜੇ ਵੀ ਪੇਸ਼ੈਂਟਸ ਹੈ, ਅਸੀਂ ਇੱਥੇ ਦੇਖ ਰਹੇ ਹਾਂ। ਤੇ ਅੱਗੇ ਵੀ ਸਾਡਾ ਪਲਾਨ ਹੈ ਕਿ ਆਉਣ ਵਾਲੇ 3 ਤੋਂ 4 ਮਹੀਨਿਆਂ ਦੇ ਵਿੱਚ ਅਸੀਂ ਇੱਥੇ ਅੱਖਾਂ ਦੀ ਸਰਜਰੀ ਤੇ ਜਨਰਲ ਸਰਜਰੀ ਦਾ ਵਿੰਗ ਵੀ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਵਿੱਚ ਸਾਨੂੰ ਬਾਬਾ ਜੀ ਦੀ ਪੂਰੀ ਪੂਰੀ ਫੁੱਲ ਸਪੋਰਟ ਸਾਨੂੰ ਸਟਾਰਟਿੰਗ ਤੋਂ ਹੀ ਰਹੀ ਹੈ ਤੇ ਅੱਗੇ ਵੀ ਸਾਨੂੰ ਪੂਰੀ ਉਮੀਦ ਹੈ ਕਿ ਉਹ ਸਾਨੂੰ ਇਸੇ ਤਰ੍ਹਾਂ ਹੀ ਆਪਣਾ ਸਪੋਰਟ ਕਰਦੇ ਰਹਿਣਗੇ ਤੇ ਆਪਣਾ ਹੱਥ ਸਾਡੇ ਮੋਢੇ ਉੱਤੇ ਰੱਖਣਗੇ। ਇੱਥੇ ਸਾਡੇ ਸਾਰੇ ਹੀ ਸੀਨੀਅਰ ਡਾਕਟਰਸ, ਡਾਕਟਰ AS Sachdeva, ਜੋ ਕਿ ਇੱਥੇ ਹਰ ਸੋਮਵਾਰ ਦੇ ਸੋਮਵਾਰ ਸੇਵਾ ਕਰਨ ਲਈ ਆਉਂਦੇ ਹਨ ਤੇ ਮਰੀਜ਼ਾਂ ਨੂੰ ਬਿਲਕੁਲ ਹੀ ਘੱਟ ਤੋਂ ਘੱਟ ਤੇ ਜਾਂ ਫ੍ਰੀ ਦੇ ਉੱਤੇ ਦੇਖਦੇ ਹਨ। ਡਾਕਟਰ ਸ਼ਿਵਾਜੀ ਰਾਏ, ਡਾਕਟਰ ਅਜੇ ਕੁਮਾਰ ਜੀ, ਡਾਕਟਰ ਮੁਸਕਾਨ ਹੰਸ, ਡਾਕਟਰ ਆਪਣਾ ਏਕਤਾ ਉੱਪਲ ਅਤੇ ਹੋਰ ਵੀ ਹਰ ਤਰ੍ਹਾਂ ਤਰ੍ਹਾਂ ਦੇ ਡਾਕਟਰ ਸਾਡੇ ਕੋਲ ਅਵੇਲੇਬਲ ਹਨ। ਤੇ ਅਸੀਂ ਕੋਸ਼ਿਸ਼ ਕਰਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਸ਼ਹਿਰ ਦੇ ਵੱਡੇ ਤੋਂ ਵੱਡੇ ਡਾਕਟਰਾਂ ਨੂੰ ਰਿਕਵੈਸਟ ਕਰਕੇ ਇੱਥੇ ਲੈ ਕੇ ਆਈਏ, ਤਾਂ ਕਿ ਇੱਥੋਂ ਜਿਹੜੇ ਵੀ ਮਰੀਜ਼ ਨੇ, ਉਹ ਇੱਥੋਂ ਉਹਨਾਂ ਦੀ ਸੇਵਾਵਾਂ ਦਾ ਭਰਪੂਰ ਫਾਇਦਾ ਉਠਾ ਸਕਣ। ਤੇ ਇੱਥੇ ਅਸੀਂ, ਜਿਵੇਂ ਕਿ ਪਹਿਲੇ ਵੀ ਭਾਈ ਸਾਹਿਬ ਨੇ ਦੱਸਿਆ ਕਿ ਇੱਥੇ ਅਸੀਂ 15 ਤੋਂ 20 ਤਰ੍ਹਾਂ ਦੀਆਂ ਦਵਾਈਆਂ ਇਹੋ ਜਿਹੀਆਂ ਹਨ ਜਿਹੜੀਆਂ ਕਿ ਹਰ ਮਰੀਜ਼ ਨੂੰ ਜੇ ਜ਼ਰੂਰਤ ਹੁੰਦੀ ਹੈ ਤੇ ਫ੍ਰੀ ਆਫ ਕਾਸਟ ਦਿੰਦੇ ਹਾਂ। ਤੇ ਜੇ ਕੋਈ ਡਾਕਟਰ ਜਿਹੜੇ ਸਾਹਿਬਾਨ ਇੱਥੇ ਆਉਂਦੇ ਹਨ, ਜੇ ਕੋਈ ਉਹ ਦਵਾਈਆਂ ਲਿਖਦੇ ਵੀ ਹਨ, ਤੇ ਅਸੀਂ ਉਹਨਾਂ ਦੇ ਉੱਤੇ ਵੀ, ਚਾਹੇ ਉਹ ਸਾਨੂੰ ਬਾਜ਼ਾਰੋਂ ਕਿਸੇ ਵੀ ਰੇਟ ਤੇ ਮਿਲਣ, ਉਹਨਾਂ ਤੇ 20 ਤੋਂ 25% ਲੈਸ ਤੇ ਆਪਾਂ ਦਿੰਦੇ ਹਾਂ। ਤੇ ਅਸੀਂ ਕੋਸ਼ਿਸ਼ ਕਰਾਂਗੇ ਅੱਗੇ ਵੀ ਇਸੇ ਤਰ੍ਹਾਂ ਕਿਸੇ ਵੀ ਤਰ੍ਹਾਂ ਆਪਾਂ ਸਮਾਜ ਦੀ ਸੇਵਾ ਦੇ ਵਿੱਚ ਜੋ ਵੀ ਕੁਝ ਕਰ ਸਕਦੇ ਹਾਂ ਤੇ ਉਹ ਕਰ ਸਕੀਏ। ਜੀ, ਸਵੇਰੇ 9 ਵਜੇ ਸਾਡਾ ਸੈਂਟਰ ਖੁੱਲ੍ਹ ਜਾਂਦਾ ਹੈ ਤੇ ਰਾਤੀ 8 ਵਜੇ ਤੱਕ ਚੱਲਦਾ ਹੈ, ਜਿਹਦੇ ਵਿੱਚ ਫਿਜ਼ੀਓਥੈਰੇਪੀ ਦਾ ਜਿਹੜਾ ਸਿਰਫ 2 ਤੋਂ 3 ਘੰਟੇ ਬ੍ਰੇਕ ਹੁੰਦੀ ਹੈ, ਬਾਕੀ ਸਾਰਾ ਦਿਨ ਚੱਲਦਾ।